ਸਤਿ ਸ਼੍ਰੀ ਅਕਾਲ ਮਿੱਤਰੋ। ਮਿੱਤਰੋ, ਆਪਾਂ Diwali ਤੇ ਗੱਲ ਕਰਨੀ ਹੈ। Diwali ਹੁੰਦੀ ਸੀ ਪਹਿਲਾਂ, ਜਦੋਂ ਅਸੀਂ ਛੋਟੇ ਹੁੰਦੇ ਸੀ। ਅੱਜ ਕੱਲ੍ਹ ਤਾਂ ਹੁਣ ਦੇਖੀ ਜਾਂਦੇ, ਸਾਰਾ ਕੁਝ ਪਤਾ ਹੀ ਕਿਵੇਂ ਚੱਲਦੇ ਛੋਟੇ ਜਵਾਕਾਂ ਨੂੰ ਵੀ। ਤੇ ਜਿਹੜੇ ਮੇਰੇ ਵੀਰਾਂ ਨੇ ਐਵੇਂ ਐਵੇਂ Diwali ਮਨਾਈ ਹੈ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਉਦੋਂ ਕੀ ਹੁੰਦਾ ਸੀ, ਆਪਣੇ ਜਿਹੜੇ ਫਾਦਰ ਸਾਹਿਬ ਹੁਣੀ ਹੁੰਦੇ ਸੀਗੇ, ਬਜ਼ੁਰਗ ਆਪਣੇ, ਉਹਨਾਂ ਨੇ ਸਾਰਿਆਂ ਨੇ ਆਂਢੀਆਂ ਗੁਆਂਢੀਆਂ ਜਿਹੜੇ ਆਪਦੇ ਹਾਣ ਦੇ ਹੁੰਦੇ ਸੀ, ਉਹਨਾਂ ਨਾਲ ਰਾਇ ਕਰਕੇ ਸਾਨੂੰ ਜਵਾਕਾਂ ਨੂੰ ਸਾਈਕਲਾਂ ਤੇ ਮੂਹਰੇ ਬਿਠਾ ਲੈਣਾ, ਇੱਕ ਨੂੰ ਮਗਰ ਬਿਠਾ ਲੈਣਾ ਤੇ ਸ਼ਹਿਰ ਲੈ ਕੇ ਜਾਂਦੇ, ਇਕੱਠੇ ਪਟਾਕੇ ਲੈ ਕੇ ਆਉਂਦੇ ਸਾਈਕਲਾਂ ਤੇ ਪੰਜ ਸੱਤ ਜਣੇ ਰਲ ਕੇ, ਉਹ ਸਿਆਣੇ ਬੰਦੇ, ਤੇ ਨਾਲ ਸਾਨੂੰ ਲੈ ਕੇ ਜਾਂਦੇ ਸੀ। ਤੇ ਸਾਨੂੰ ਚਾਅ ਹੁੰਦਾ ਸੀ ਵੀ ਸਾਨੂੰ ਨਾਲ ਲੈ ਕੇ ਜਾਣ। ਕਈ ਵਾਰ ਜੋ ਉਹਨਾਂ ਨੇ ਕਹਿਣਾ ਲੈ ਕੇ ਨਹੀਂ ਜਾਣਾ ਤਾਂ ਰੋਣ ਲੱਗ ਜਾਣਾ ਵੀ ਅਸੀਂ ਤਾਂ ਜਾਣਾ ਹੀ ਜਾਣਾ ਬਾਈ। ਤੇ ਫਿਰ ਔਖੇ ਸੌਖੇ ਚਲੋ ਲੈ ਵੀ ਜਾਂਦੇ, ਕਿਸੇ ਨੂੰ ਮੂਹਰੇ ਬਿਠਾ ਕੇ, ਦੋ ਦੋ ਨੂੰ ਬਿਠਾ ਕੇ ਕਾਠੀਆਂ ਤੇ, ਤੇ ਸਾਰੇ 100 150 ਦੇ ਪਟਾਕੇ ਲੈ ਕੇ ਦਿੰਦੇ ਸੀ, ਇਦੂੰ ਵੱਧ ਨਹੀਂ ਸੀ। ਹੁਣ ਤਾਂ ਪਟਾਕਾ ਇੱਕ ਹੀ ਆ, ਆਤਿਸ਼ਬਾਜ਼ੀ ਇੱਕ ਹੀ 150 200 ਦੀ ਆਉਂਦੀ ਆ ਨਾਰਮਲ, ਉਹ ਵੀ ਵੱਡਿਆਂ ਨੂੰ ਛੱਡ ਕੇ। ਤੇ ਉਦੋਂ ਬਾਅਦ ਕੀ ਹੋਣਾ ਵੀ ਰਾਤ ਨੂੰ ਭਾਈ ਤੁਰੇ ਫਿਰਨਾ ਪਿੰਡ 'ਚ, ਚਲਾਈ ਜਾਣੇ, ਉੱਥੇ ਚਲਾਤੇ, ਉੱਥੇ ਚਲਾਤੇ। ਤੇ ਜਿੱਥੇ ਰਾਤ ਨੂੰ ਇਕੱਠੇ ਬਹਿ ਕੇ ਇੱਕ ਗਲੀ ਮੁਹੱਲੇ ਦੇ ਲੋਕ ਹੁੰਦੇ ਸੀ, ਇੱਕੋ ਜਗ੍ਹਾ ਤੇ ਚਲਾਉਂਦੇ ਹੁੰਦੇ ਸੀ, ਚਲਾਈ ਜਾਣੇ ਸਾਰਿਆਂ ਨੇ, ਥੋੜਾ ਗੈਪ ਪਾ ਕੇ ਚਲਾਈ ਜਾਣੇ, ਪਟਾਕੇ ਮੁੱਕ ਨਾ ਜਾਣ, ਕਿਉਂਕਿ ਲਿਮਟਿਡ ਜਿਹੇ ਪਟਾਕੇ ਹੁੰਦੇ ਸੀ। ਉਹਨਾਂ ਪਟਾਕਿਆਂ ਨੇ Diwali ਵਾਲੇ ਦਿਨ, ਨਾਲ ਹੀ ਵਿਸ਼ਵਕਰਮਾ ਡੇ ਵਾਲੇ ਦਿਨ, ਤਾਂ ਹੋ ਸਕਦਾ ਕਈ ਵਾਰ ਗੁਰਪੁਰਬ ਵਾਲੇ ਦਿਨ ਵੀ ਉਹ ਪਟਾਕੇ ਚੱਲ ਜਾਂਦੇ ਸੀ। ਤੇ ਰਾਤ ਨੂੰ ਪਟਾਕੇ ਚਲਾਉਣੇ ਤੇ ਸਵੇਰੇ ਉੱਠ ਕੇ ਕੀ ਕਰਨਾ ਵੀ ਸੰਨਿਆ ਸੰਨਿਆ ਉੱਠਣਾ 5 ਵਜੇ, 4:30, 5 ਵਜੇ, 5:30, ਦਿਨ ਜਾਂ ਚੜ੍ਹ ਜੇ, ਸਾਫ਼ ਜਿਹਾ ਦਿਸਣ ਜਾ ਲੱਗ ਜੇ, ਜਿੱਥੇ ਪਟਾਕੇ ਚਲਾਉਂਦੇ ਹੁੰਦੇ ਸੀ ਉੱਥੇ ਪਹੁੰਚ ਜਾਣਾ ਸਾਰਿਆਂ ਨੇ। ਜਿਹੜੇ ਪਟਾਕੇ ਰਾਤ ਨੂੰ ਚੱਲਦੇ ਨਹੀਂ ਸੀ ਹੁੰਦੇ, ਮਿਸ ਹੋ ਜਾਂਦੇ ਸੀ, ਕਈ ਵਾਰ ਦਿਖਦੇ ਨਹੀਂ ਹਨੇਰੇ 'ਚ, ਤੇ ਫਿਰ ਸਵੇਰੇ ਚੁੱਕ ਕੇ ਇਕੱਠੇ ਕਰ ਲੈਣੇ, ਵਾਹਵਾ ਇਕੱਠੇ ਕਰ ਲਿਆਉਣੇ ਵੀ ਅੱਜ ਫੇਰ ਚਲਾਵਾਂਗੇ, ਵਿਸ਼ਵਕਰਮਾ ਡੇ ਅਗਲੇ ਦਿਨ ਹੁੰਦਾ। ਤੇ ਉਦੋਂ ਵੀਰੇ Diwali ਯਾਰ ਬਹੁਤ ਵਧੀਆ ਸੀ ਜਿੱਥੋਂ ਤੱਕ ਦੇਖਿਆ ਜਾ। ਇੱਕ ਤਾਂ ਬਜ਼ੁਰਗਾਂ ਦਾ ਪ੍ਰੇਮ ਸੀਗਾ, ਆਪਸ ਵਿੱਚ ਇਕੱਠੇ ਜਾਂਦੇ ਸੀ ਸਾਰੇ, ਪਟਾਕੇ ਲੈ ਕੇ ਆਉਂਦੇ, ਇਕੱਠੇ ਹੀ ਬਹਿ ਕੇ ਚਲਾਉਂਦੇ, ਨਾਲ ਹੀ ਬਜ਼ੁਰਗ ਬੈਠੇ ਹੁੰਦੇ ਸੀ, ਉਹ ਆਪਦਾ ਪੈਗ ਪਪੜੂ ਜਿਹਾ ਲਾਈ ਜਾਂਦੇ ਸੀ ਤੇ ਅਸੀਂ ਕੋਲੇ ਬੈਠੇ ਨੇ ਚਲਾਈ ਜਾਣਾ, ਵਿੱਚ ਹੀ ਉਹਨਾਂ ਨੇ ਚਲਾ ਚਲੂ ਦੇਣੇ। ਤੇ ਐਂ ਵਧੀਆ ਹੱਸ ਖੇਡ ਕੇ ਸਾਰਿਆਂ ਨੇ, ਆਂਢ ਗੁਆਂਢ, ਬਹੁਤ ਸੋਹਣਾ ਮਾਹੌਲ ਆਉਂਦਾ ਸੀ। ਹੁਣ ਕੀ ਆ, Diwali ਚੱਕਦੇ ਆ ਗੱਡੀ, ਚਲੋ ਜੀ ਦੂਰ, ਆਪਾਂ ਇੱਥੋਂ ਕੀ ਲੈਣਾ ਆਂਢ ਗੁਆਂਢ ਤੋਂ, ਲੋਕਾਂ ਤੋਂ ਦੂਰ ਨਿਕਲ ਜਾਓ, ਘੁੰਮ ਫਿਰ ਆਓ। ਤੇ ਕਿੰਨਾ ਵੇਸਟੇਜ, ਮਤਲਬ ਕਿ ਪੈਸਾ ਵੇਸਟ ਹੁੰਦਾ, ਕਿੰਨੀ ਮਨੀ ਵੇਸਟ ਹੁੰਦੀ, ਕਿੰਨਾ ਆਪਸ ਵਿੱਚ ਲੋਕਾਂ ਦਾ ਪ੍ਰੇਮ ਤਾਂ ਬਿਲਕੁਲ ਹੀ ਨਹੀਂ ਹੈਗਾ ਨਾ। ਆਪਦੇ ਆਪਦੇ ਚਲਾਉਂਦੇ, ਆਪਦੇ ਦੂਜੇ ਤੀਜੇ ਪਿੰਡ ਦੇ ਜਾਂ ਦੂਜੇ ਪਾਸੇ ਦੇ ਦੋਸਤ ਹੁੰਦੇ, ਉਹਨਾਂ ਨਾਲ ਬਹਿ ਕੇ ਚਲਾਉਣਾ। ਉਹ ਸਮਾਂ ਬਹੁਤ ਵਧੀਆ ਸੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਆਪਾਂ ਦੇਖਿਆ ਪ੍ਰੇਮ ਤਾਂ ਹੀ ਸੀ ਨਾ। ਰਾਤ ਨੂੰ ਪਟਾਕੇ ਚਲਾਉਣੇ, ਬੜਾ ਚਾਅ ਹੋਣਾ Diwali ਦਾ। ਹੁਣ ਤਾਂ ਹੀ ਚਾਅ ਨਹੀਂ ਹੈਗਾ, ਕਿਸੇ ਨੂੰ ਕੋਈ ਚਾਅ ਨਹੀਂ। ਸਭ ਨੇ ਕਹਿਣਾ ਵੀ ਆਪੋ ਆਪਣੇ ਘਰੇ ਚਲਾਓ, ਜਵਾਕਾਂ ਨੂੰ ਕਹਿਣਾ ਬਾਹਰ ਕਿਸੇ ਕੋਲੇ ਨਹੀਂ ਜਾਣਾ, ਤੁਹਾਡਾ ਆਹ ਹੋ ਜੂ, ਜੋ ਹੋ ਜੂ, ਇਹ ਕਹਿ ਕੇ ਜਵਾਕ ਆ ਹੁਣ ਤੇ ਹੈ ਨਹੀਂ, ਖਤਮ ਹੋ ਗਿਆ ਖੇਡਾਂ। ਬਾਈ ਜੀ, ਜਿਹੜੇ ਵੀਰ ਮੈਨੂੰ ਪਤਾ ਵੀ 90 ਕੁ ਤੋਂ ਪਹਿਲਾਂ ਵਾਲੇ ਆ, ਉਹਨਾਂ ਨੇ ਇਹ ਚੀਜ਼ ਦੇਖੀ ਹੋਊਗੀ, ਜਾਂ 91 90 ਤੋਂ ਪਹਿਲਾਂ ਵਾਲੇ ਆ, ਜਿਹੜੇ 85 ਦੇ, 84 ਦੇ, ਉਦੋਂ ਪਹਿਲਾਂ ਦੇ ਜੋ ਵੀ ਆ। ਤੇ ਜਿਹੜੇ ਜਿਹੜੇ ਵੀਰਾਂ ਨੇ ਇਸ ਤਰ੍ਹਾਂ ਦੀ Diwali ਦੇ ਵਿੱਚ ਜਾਂ ਹੋਰ ਵੀ ਕੁਝ ਪੋਜ਼ਿਟਿਵ ਚੀਜ਼ਾਂ ਉਸ ਸਮੇਂ ਦੇਖੀਆਂ ਨੇ, ਤਾਂ ਵੀਰ ਮੇਰੇ ਕਮੈਂਟ ਸ਼ੇਅਰ ਜ਼ਰੂਰ ਕਰੋ। ਕਮੈਂਟ 'ਚ ਦੱਸਿਓ ਤੁਸੀਂ ਕਿਸ ਤਰ੍ਹਾਂ ਦੀ Diwali ਮਨਾਈ ਆ ਪਹਿਲਾਂ ਤੇ ਹੁਣ ਕੀ ਚੇਂਜਸ ਆ। ਤੇ ਮੇਰੇ ਹਿਸਾਬ ਨਾਲ ਤਾਂ ਉਹ ਬਹੁਤ ਵਧੀਆ ਸੀਗਾ ਸਮਾਂ। ਤੇ ਤੁਸੀਂ ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ।